ਹੋਏ ਜੋ ਜੁਲਫਾਨਾ ਦਾ ਵਿਅਕਤੀ ਹੈ ਜਮਨਾਗਰ ਹਰਿਆਣੇ ਦਾ ਰਹਿਣ ਵਾਲਾ ਹੈ ਉਹ ਗੁਰੂ ਰਾਮ ਦਾ ਸਰਾਂ ਦੀ ਦੂਜੀ ਮੰਜ਼ਲ ਤੇ ਚੜ ਗਿਆ ਉਹਦੇ ਹੱਥ ਦੇ ਵਿੱਚ ਆਰਿਆਂ ਦੀ ਰੋਡ ਸੀ ਜਦੋਂ ਜਸਵੀਰ ਸਿੰਘ ਸੇਵਾ ਕਰਦੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਆਪਣੀ ਜਿਹੜੀ ਹੱਥ 'ਚ ਰੋਡ ਫੜੀ ਸੀਗੀ ਉਹਦੇ ਨਾਲ ਜਸਵੀਰ ਸਿੰਘ ਤੇ ਉੱਥੇ ਜਿਹੜਾ ਅਟੈਕ ਕਰ ਦਿੱਤਾ ਤੇ ਫਿਰ ਉੱਥੇ ਹੋਰ ਸੰਗਤ ਅਤੇ ਜ਼ਿਆਦਾ ਲੋਕ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵਿਹਮਲਾ ਕਰਕੇ ਤੇ ਉਹਨਾਂ ਦੇ ਮੌਜੂਦ ਸਟਾਫ ਵੀ ਲਾਇਆ ਨੇ ਇਤੋਂ ਬਾਅਦ ਸੰਗਤ ਨੇ ਤੇ ਸੇਵਾਦਾਰਾਂ ਵੱਲੋਂ ਉਹਨੂੰ ਕਿ ਪਕੜ ਲਿਆ ਗਿਆ ਤੇ ਪਕੜ ਕੇ ਉਹਦੀ ਕੁੱਟਮਾਰ ਕੀਤੀ ਵੀ ਗਈ ਹੈ ਤੇ ਉਹਨੂੰ ਪੁਲਸੇ حوالے ਕਰਤਾ ਜੋ ਸੇਵਾਦਾਰ ਜਸਵੀਰ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 15 115 ਤੋਂ 118 ਬੀਨਸ ਜਿਹੜਾ ਥਾਣਾ ਕਤਵਾਲੀ ਵਿਕੇ ਦਰਜ ਕਰ ਦਿੱਤਾ ਗਿਆ ਅਗਲੀ ਤੋਤੀ ਜਿਹੜੀ ਆ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਇਹਨੂੰ ਪੁੱਛਣ ਤੋਂ ਇਹ ਪਤਾ ਲੱਗਿਆ ਵੀ ਇਹ ਪਿੰਡ ਸ਼ਾਦੀਪੁਰ ਜਮਨਾ ਨਗਰ ਹਰਿਆਣਾ ਦਾ ਰਹਿਣ ਵਾਲਾ ਤੇ ਜਦੋਂ ਉਹ ਤੋਂ ਪੁੱਛੋ ਪਤਾ ਕੀਤਾ ਗਿਆ ਪੇ ਉਤੋਂ ਇਹ ਪਤਾ ਲੱਗਾ ਇਹ ਦੋ ਤਿੰਨ ਦਿਨ ਪਹਿਲਾਂ ਦਾ ਹੀ ਤੋਂ ਪਿੰਡ ਤੋਂ ਆਇਆ ਹੋਇਆ ਹੈ ਇੱਥੇ ਤੇ ਬਾਕੀ ਇਹਦੀ ਪੂਰੀ ਪੁਸ਼ਗੀਸ਼ ਕੀਤੀ ਜਾਊਗੀ ਤੇ ਇਹਦੀ ਮੁਕਰਮਤਾ ਦੀ ਕਦਵਾਦੀ ਮੁਕਰਮਤਾ ਜੇ ਰੈਸ਼ਵੀਵਾ ਦਿੱਤੀ ਗਈ ਹੈ ਅੱਜ ਕਰੀਬ 1212 ਵਜੇ ਇੱਕ ਇਸੀਡੈਂਟ ਰਿਪੋਰਟ ਹੋਇਆ ਹੈ ਜੋ ਜੁਲਫਾਨਾ ਦਾ ਵਿਅਕਤੀ ਹੈ ਜਮਨਾ ਨਗਰ ਹਰਿਆਣੇ ਦਾ ਰਹਿਣ ਵਾਲਾ ਹੈ ਉਹ ਗੁਰੂ ਰਾਮ ਦਾ ਸਰਾਂ ਦੀ ਦੂਜੀ ਮੰਜ਼ਲ ਤੇ ਚੜ ਗਿਆ ਉਹਦੇ ਹੱਥ ਦੇ ਵਿੱਚ ਆਇਰਨ ਦੀ ਰੋਡ ਸੀ ਜਦੋਂ ਜਸਵੀਰ ਸਿੰਘ ਸੇਵਾਦਾਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਨੇ ਆਪਣੀ ਜਿਹੜੀ ਹੱਥ 'ਚ ਰੋਡ ਫੜੀ ਸੀਗੀ ਉਹਦੇ ਨਾਲ ਜਸਵੀਰ ਸਿੰਘ ਤੇ ਉੱਥੇ ਜਿਹੜਾ ਅਟੈਕ ਕਰ ਦਿੱਤਾ ਤੇ ਫਿਰ ਉੱਥੇ ਹੋਰ ਸੰਗਤ ਅਤੇ ਸੇਵਾਦਾਰ ਹੋਰ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵਿਹਮਲਾ ਕਰਕੇ ਤੇ ਉਹਨਾਂ ਦੇ ਮੌਜੂਦ ਸਟਾਫ ਵੀ ਲਾਇਆ ਨੇ ਜੇਤੂ ਬਾਅਦ ਸੰਗਤ ਅਤੇ ਸੇਵਾਦਾਰਾਂ ਬਨ ਉਹਨੂੰ ਉਹਨੇ ਪਕੜ ਲਿਆ ਗਿਆ ਤੇ ਪਕੜ ਕੇ ਉਹਦੀ ਕੁੱਟਮਾਰ ਕੀਤੀ ਵੀ ਗਈ ਹੈ ਤੇ ਉਹਨੂੰ ਪੁਲਸੇ حوالے ਕਰਤਾ ਜੋ ਸੇਵਾਦਾਰ ਜਸਵੀਰ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 15 115 ਤੋਂ 118 ਬੀਐਨਐ ਜਿਹੜਾ थाना ਕਤਵਾਲੀ ਵਿਕੇ ਦਰਜ ਕਰ ਦਿੱਤਾ ਗਿਆ ਤੇ ਅਗਲੀ ਤਫਤੀਸ਼ ਜਿਹੜੀ ਆ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਇਹਨੂੰ ਪੁੱਛਣ ਤੋਂ ਇਹ ਪਤਾ ਲੱਗਿਆ ਵੀ ਇਹ ਪਿੰਡ ਸ਼ਾਦੀਪੁਰ ਜਮਨਾ ਨਗਰ ਹਰਿਆਣਾ ਦਾ ਰਹਿਣ ਵਾਲਾ ਤੇ ਜਦੋਂ ਤੋਂ ਪੁੱਛੋ ਪਤਾ ਕੀਤਾ ਗਿਆ ਵੀ ਉਤੋਂ ਇਹ ਪਤਾ ਲੱਗਾ ਕਿ ਇਹ ਦੋ ਤਿੰਨ ਦਿਨ ਪਹਿਲਾਂ ਦਾ ਹੀ ਇਹ ਤੋਂ ਪਿੰਡ ਤੋਂ ਆਇਆ ਹੋਇਆ ਹੈ ਇੱਥੇ ਤੇ ਬਾਕੀ ਇਹਦੀ ਪੂਰੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੀ ਮਕਰਮਤਾ ਦੀ ਕਦਵਾ ਦੇ ਦੀ ਮਕਰਮਤਾ ਦੇ ਰਿਸ਼ਵੀਵਾ ਦਿੱਤੀ ਗਈ ਹੈ ਅੱਜ ਕਰੀਬ 1212 ਵਜੇ ਇੱਕ ਇਨਸੀਡੈਂਟ ਰਿਪੋਰਟ ਹੋਇਆ ਹੈ ਜੋ ਜੁਲਫਾਨਾ ਦਾ ਵਿਅਕਤੀ ਹੈ ਜਮਨानगर ਹਰਿਆਣੇ ਦਾ ਰਹਿਣ ਵਾਲਾ ਹੈ ਉਹ ਗੁਰੂ ਰਾਮ ਦਾ ਸਰਾਂ ਦੀ ਦੂਜੀ ਮੰਜ਼ਲ ਤੇ ਚੜ ਗਿਆ ਉਹਦੇ ਹੱਥ ਦੇ ਵਿੱਚ ਆਰਿਆਂ ਦੀ ਰੋਡ ਸੀ ਜਦੋਂ ਜਸਪੀਰ ਸਿੰਘ ਸੇਵਾਦਾਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਆਪਣੀ ਜਿਹੜੀ ਹੱਥ 'ਚ ਰੋਡ ਫੜੀ ਸੀਗੀ ਉਹਦੇ ਨਾਲ ਜਸਪੀਰ ਸਿੰਘ ਤੇ ਉੱਥੇ ਜਾ ਅਟੈਕ ਕਰ ਦਿੱਤਾ ਤੇ ਫਿਰ ਉੱਥੇ ਹੋਰ ਸੰਗਤ ਅਤੇ ਸੇਵਾਦਾਰ ਹੋਰ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵਿਹਮਲਾ ਕਰਕੇ ਤੇ ਉਹਨਾਂ ਦੇ ਮੂੰਹ ਵਿੱਚ ਸੱਟਾਂ ਵੀ ਲਾਈਆਂ ਨੇ ਜੇਤੂ ਬਾਅਦ ਸੰਗਤ ਨੇ ਤੇ ਸੇਵਾਦਾਰਾਂ ਵੱਲੋਂ ਉਹਨੂੰ ਕਰਕੇ ਫੜ ਲਿਆ ਗਿਆ ਤੇ ਫੜ ਕੇ ਉਹਦੀ ਕਟਵਾਰ ਕੀਤੀ ਵੀ ਗਈ ਹੈ ਤੇ ਉਹਨੂੰ ਪੁਲਸੇਵਾਲੇ ਕਰਦਾ ਜੋ ਸੇਵਾਦਾਰ ਜਸਵੀਰ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 15 115 ਤੋਂ 118 ਬੀਐਨਐਸ ਜਿਹੜਾ ਥਾਣਾ ਕਤਵਾਲੀ ਵਿਕੇ ਦਰਜ ਕਰ ਦਿੱਤਾ ਗਿਆ ਤੇ ਅਗਲੀ ਤਵਰੀ ਜਿਹੜੀ ਆ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਇਹ ਤੋਂ ਪੁੱਛਣ ਤੋਂ ਇਹ ਪਤਾ ਲੱਗਿਆ ਵੀ ਪਿੰਡ ਸ਼ਾਦੀਪੁਰ ਜਵਣਾ ਨਗਰ ਹਰਿਆਣੇ ਦਾ ਰਹਿਣ ਵਾਲਾ ਤੇ ਜਦੋਂ ਉਤੋਂ ਪਿੱਛੋਂ ਪਤਾ ਕੀਤਾ ਗਿਆ ਪੇ ਉਤੋਂ ਇਹ ਪਤਾ ਲੱਗਾ ਕਿ ਇਹ ਦੋ ਤਿੰਨ ਦਿਨ ਪਹਿਲਾਂ ਦਾ ਹੀ ਇਹ ਤੋਂ ਪਿੰਡ ਤੋਂ ਆਇਆ ਹੋਇਆ ਹੈ ਇੱਥੇ ਤੇ ਬਾਕੀ ਇਹਦੀ ਪੂਰੀ ਪੁਸ਼ਗੀਸ਼ ਕੀਤੀ ਜਾਊਗੀ ਤੇ ਇਹਦੀ ਮਕਰਮਤਾ ਜੀ ਕੋਤਵਾ ਦੇਦੀ ਮਕਰਮੇ ਦੀ ਰੈਸ਼ਵੀ ਵਾ ਦਿੱਤੀ ਗਈ ਹੈ ਅੱਜ ਕਰੀਬ 1200 12 ਵਜੇ ਇੱਕ ਇਸੀਡੈਂਟ ਰਿਪੋਰਟ ਹੋਇਆ ਹੈ ਜੋ ਜੁਲਫਾਨਾ ਦਾ ਵਿਅਕਤੀ ਹੈ ਜਵਣਾ ਨਗਰ ਹਰਿਆਣੇ ਦਾ ਰਹਿਣ ਵਾਲਾ ਹੈ ਉਹ ਗੁਰੂ ਰਾਮ ਦਾ ਸਰਾਂ ਦੀ ਦੂਜੀ ਮੰਜ਼ਲ ਤੇ ਚੜ ਗਿਆ ਉਦੇ ਹੱਥ ਦੇ ਵਿੱਚ ਆਰਿਆਂ ਦੀ ਰੋੜ ਸੀ ਜਦੋਂ ਜਸਵੀਰ ਸਿੰਘ ਸੇਵਾਦਾਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਆਪਣੇ ਜਿਹੜੀ ਹੱਥ 'ਚ ਰੋੜ ਫੜੀ ਸੀਗੀ ਉਹਦੇ ਨਾਲ ਜਸਵੀਰ ਸਿੰਘ ਇੱਥੇ ਜਾ ਅਟੈਕ ਕਰ ਦਿੱਤਾ ਤੇ ਫਿਰ ਉੱਥੇ ਹੋਰ ਸੰਗਤ ਦੇ ਸੇਵਾਦਾਰ ਹੋਰ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵੀ ਹਮਲਾ ਕਰਕੇ ਉਹਨਾਂ ਦੇ ਮੌਜੂਦ ਸੱਟਾਂ ਵੀ ਲਾਈਆਂ ਨੇ ਜਿਸ ਤੋਂ ਬਾਅਦ ਸੰਗਤ ਨੇ ਤੇ ਸੇਵਾਦਾਰਾਂ ਵੱਲੋਂ ਉਹਨੂੰ ਬਲਕੇ ਫੜ ਲਿਆ ਗਿਆ ਤੇ ਫੜ ਕੇ ਉਹਦੀ ਕਟਵਾਰ ਕੀਤੀ ਵੀ ਗਈ ਹੈ ਉਹਨੂੰ ਪੁਲਿਸੇ ਵਾਲੇ ਕਰਦਾ ਜੋ ਸੇਵਾ ਦਾ ਜਸਵੀਰ ਸਿੰਘ ਦੇ ਬਿਆਤੇ ਮਕਦਮਾ ਨੰਬਰ 15 115 ਤੋਂ 118 ਪੀਐਨ ਜਿਹੜਾ ਖੜਾ ਦਿੱਤਾ ਗਿਆ ਤੇ ਅਗਲੀ ਤਵਰੀ ਜਿਹੜੀ ਆ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਇਹਨੂੰ ਪੁੱਛਣ ਤੋਂ ਇਹ ਪਤਾ ਲੱਗਿਆ ਵੀ ਇਹ ਪਿੰਡ ਸ਼ਾਦੀਪੁਰ ਜਮਨਾ ਨਗਰ ਹਰਿਆਣਾ ਦਾ ਰਹਿਣ ਵਾਲਾ ਤੇ ਜਦੋਂ ਤੋਂ ਪੁੱਛੋ ਪਤਾ ਕੀਤਾ ਗਿਆ ਫੇ ਉਤੋਂ ਇਹ ਪਤਾ ਲੱਗਾ ਕਿ ਇਹ ਦੋ ਤਿੰਨ ਦਿਨ ਪਹਿਲਾਂ ਦਾ ਹੀ ਇਹ ਤੋਂ ਪਿੰਡ ਤੋਂ ਆਇਆ ਹੋਇਆ ਹੈ ਇੱਥੇ ਤੇ ਬਾਕੀ ਇਹਦੀ ਪੂਰੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੀ ਮੁਕਰਮਤਾ ਦੀ ਗਤਬਾਦੀ ਦੀ ਮੁਕੱਦਮੇ ਦੀ ਰੈਸ਼ਵੀ ਬਾਦੀ ਦਿੱਤੀ ਗਈ ਹੈ। ਅੱਜ ਕਰੀਬ 1212 ਵਜੇ ਇੱਕ ਇਨਸੀਡੈਂਟ ਰਿਪੋਰਟ ਹੋਇਆ ਹੈ ਜੋ ਜੁਲਫਾਨਾ ਦਾ ਵਿਅਕਤੀ ਹੈ ਜਮਨਾਗਰ ਹਰਿਆਣੇ ਦਾ ਰਹਿਣ ਵਾਲਾ ਹੈ ਉਹ ਗੁਰੂ ਰਾਮ ਦਾ ਸਰਾਂ ਦੀ ਦੂਜੀ ਮੰਜ਼ਲ ਤੇ ਚੜ ਗਿਆ। ਉਹਦੇ ਹੱਥ ਦੇ ਵਿੱਚ ਆਇਰਨ ਦੀ ਰੋਡ ਸੀ। ਜਦੋਂ ਜਸਵੀਰ ਸਿੰਘ ਸੇਵਾਦਾਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਆਪਣੇ ਜਿਹੜੀ ਹੱਥ 'ਚ ਰੋਡ ਫੜੀ ਸੀਗੀ ਉਹਦੇ ਨਾਲ ਜਸਵੀਰ ਸਿੰਘ ਤੇ ਉੱਥੇ ਜਾ ਅਟੈਕ ਕਰ ਦਿੱਤਾ। ਤੇ ਫਿਰ ਉੱਥੇ ਹੋਰ ਸੰਗਤ ਅਤੇ ਸੇਵਾਦਾਰ ਹੋਰ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵਿਹਮਲਾ ਕਰਕੇ ਤੇ ਉਹਨਾਂ ਦੇ ਮੌਜੂਦ ਸੱਟਾਂ ਵੀ ਲਾਈਆਂ ਨੇ ਜੇਤੂ ਬਾਅਦ ਸੰਗਤ ਨੇ ਤੇ ਸੇਵਾਦਾਰਾਂ ਬੰਦ ਨੂੰ ਉਹਨਾਂ ਨੂੰ ਪਕੜ ਲਿਆ ਗਿਆ ਤੇ ਪਕੜ ਕੇ ਉਹਦੀ ਕੁੱਟਮਾਰ ਕੀਤੀ ਵੀ ਗਈ ਹੈ ਤੇ ਉਹਨੂੰ ਪੁਲਸੇ ਵਾਲੇ ਕਰਦਾ ਜੋ ਸੇਵਾਦਾਰ ਜਸਵੀਰ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 15 115 ਤੋਂ 118 ਬੀਐਨਐਸ ਜਿਹੜਾ ਥਾਣਾ ਕਤਵਾਲੀ ਵਿਕੇ ਦਰਜ ਕਰ ਦਿੱਤਾ ਗਿਆ ਤੇ ਅਗਲੀ ਤੋਤੀ ਜਿਹੜੀ ਆ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਇਹ ਨੂੰ ਪੁੱਛਣ ਤੋਂ ਇਹ ਪਤਾ ਲੱਗਿਆ ਕਿ ਇਹ ਪਿੰਡ ਸ਼ਾਦੀਪੁਰ ਜਮਨਾਗਰ ਹਰਿਆਣੇ ਦਾ ਰਹਿਣ ਵਾਲਾ ਤੇ ਜਦੋਂ ਉਹ ਤੋਂ ਪੁੱਛੂ ਪਤਾ ਕੀਤਾ ਗਿਆ ਬਈ ਉਤੋਂ ਇਹ ਪਤਾ ਲੱਗਾ ਕਿ ਇਹ ਦੋ ਤਿੰਨ ਦਿਨ ਪਹਿਲਾਂ ਦਾ ਹੀ ਇਹ ਤੋਂ ਪਿੰਡ ਤੋਂ ਆਇਆ ਹੋਇਆ ਹੈ ਇੱਥੇ ਤੇ ਬਾਕੀ ਇਹਦੀ ਪੂਰੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੀ ਮਕਰਮਦਾਰੀ ਕੋਤਵਾਰੀ ਦੀ ਮੁਕੱਲਮਤ ਜਿਹੜੀ ਰੈਸ਼ਵੀ ਵਾ ਦਿੱਤੀ ਗਈ ਹੈ ਅੱਜ ਕਰੀਬ 1200 12 ਵਜੇ ਇੱਕ ਇਸੀਡੈਂਟ ਰਿਪੋਰਟ ਹੋਇਆ ਹੈ ਜੋ ਜੁਲਫਾਨਾ ਦਾ ਵਿਅਕਤੀ ਹੈ ਜਮਨਾਗਰ ਹਰਿਆਣੇ ਦਾ ਰਹਿਣ ਵਾਲਾ ਹੈ ਉਹ ਉਹ ਗੁਰੂ ਰਾਮ ਦਾ ਸਰਾਂ ਦੀ ਦੂਜੀ ਮੰਜ਼ਲ ਤੇ ਛੜ ਗਿਆ। ਉਹਦੇ ਹੱਥ ਦੇ ਵਿੱਚ ਆਰਿਆਂ ਦੀ ਰੋੜ ਸੀ। ਜਦੋਂ ਜਸਵੀਰ ਸਿੰਘ ਸੇਵਾਦਾਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੇ ਆਪਣੀ ਜਿਹੜੀ ਹੱਥ 'ਚ ਰੋੜ ਫੜੀ ਸੀਗੀ, ਉਹਦੇ ਨਾਲ ਜਸਵੀਰ ਸਿੰਘ ਤੇ ਉੱਥੇ ਜਾ ਅਟੈਕ ਕਰ ਦਿੱਤਾ। ਤੇ ਫਿਰ ਉੱਥੇ ਹੋਰ ਸੰਗਤ ਅਤੇ ਸੇਵਾਦਾਰ ਹੋਰ ਸੀ। ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵਿਹਮਲਾ ਕਰਕੇ ਤੇ ਉਹਨਾਂ ਦੇ ਮੌਜੂਦ ਸੱਟਾ ਵੀ ਲਾਇਆ ਨੇ। ਜੇਤੂ ਬਾਅਦ ਸੰਗਤ ਨੇ ਤੇ ਸੇਵਾਦਾਰਾਂ ਵੱਲੋਂ ਉਹਨੂੰ ਕਿ ਪਕੜ ਲਿਆ ਗਿਆ। ਪਕੜ ਕੇ ਉਹਦੀ ਕਟਵਾਰ ਕੀਤੀ ਵੀ ਗਈ ਹੈ ਉਹਨੂੰ ਪੁਲਸੇ ਵਾਲੇ ਕਰਦਾ ਜੋ ਸੇਵਾ ਦਾ ਜਸਵੀਰ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 15 115 ਤੋਂ 118 ਬੀਨ ਅ ਜਿਹੜਾ ਥਾਣਾ ਕਤਵਾਲੀ ਵਿਕੇ ਦਰਜ ਕਰ ਦਿੱਤਾ ਗਿਆ ਤੇ ਅਗਲੀ ਤਵਰੀ ਜਿਹੜੀ ਆ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਇਹਨੂੰ ਪੁੱਛਣ ਤੋਂ ਇਹ ਪਤਾ ਲੱਗਿਆ ਵੀ ਇਹ ਪਿੰਡ ਸ਼ਾਦੀਪੁਰ ਜਮਨਾ ਨਗਰ ਹਰਿਆਣੇ ਦਾ ਰਹਿਣ ਵਾਲਾ ਤੇ ਜਦੋਂ ਉਹ ਤੋਂ ਪੁੱਛੋ ਪਤਾ ਕੀਤਾ ਗਿਆ ਪੇ ਉਤੋਂ ਇਹ ਪਤਾ ਲੱਗਾ ਕਿ ਇਹ ਦੋ ਤਿੰਨ ਦਿਨ ਪਹਿਲਾਂ ਦਾ ਹੀ ਇਹ ਤੋਂ ਪਿੰਡ ਤੋਂ ਆਇਆ ਹੋਇਆ ਹੈ ਇਥੇ ਤੇ ਬਾਕੀ ਇਹਦੀ ਪੂਰੀ ਪੁਸ਼ਕਿਸ਼ ਕੀਤੀ ਜਾਊਗੀ ਤੇ ਇਹਦੀ ਮਕਰਮਦਾਰੀក៏ ਦਵਾ ਦਿੱਤੀ ਮਕਰਮਦਾਰੀ ਰੈਸ਼ਵੀਵਾ ਦਿੱਤੀ ਗਈ ਹੈ ਅੱਜ ਕਰੀਬ 1212 ਵਜੇ ਇੱਕ ਇਨਸੀਡੈਂਟ ਰਿਪੋਰਟ ਹੋਇਆ ਹੈ ਜੋ ਜਲਫਾਨਾ ਦਾ ਵਿਅਕਤੀ ਹੈ ਜਮਨानगर ਹਰਿਆਣੇ ਦਾ ਰਹਿਣ ਵਾਲਾ ਹੈ ਉਹ ਗੁਰੂ ਰਾਮ ਦਾਸ ਸਰਾਂ ਦੀ ਦੂਜੀ ਮੰਜ਼ਲ ਤੇ ਚੜ ਗਿਆ ਉਹਦੇ ਹੱਥ ਦੇ ਵਿੱਚ ਆਰਿਆਂ ਦੀ ਰੋਡ ਸੀ ਜਦੋਂ ਜਸਵੀਰ ਸਿੰਘ ਸੇਵਾਦਾਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਨੇ ਆਪਣੇ ਜਿਹੜੀ ਹੱਥ 'ਚ ਰੋਡ ਫੜੀ ਸੀਗੀ ਉਹਦੇ ਨਾਲ ਜਸਵੀਰ ਸਿੰਘ ਜਿੱਥੇ ਜਾ ਅਟੈਕ ਕਰ ਦਿੱਤਾ ਤੇ ਫਿਰ ਉੱਥੇ ਹੋਰ ਸੰਗਤ ਅਤੇ ਸੇਵਾਦਾਰ ਹੋਰ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵਿਹਮਲਾ ਕਰਕੇ ਉਹਨਾਂ ਦੇ ਮੂੰਹ 'ਚ ਸੱਟਾਂ ਵੀ ਲਾਈਆਂ ਨੇ ਜਿਸ ਤੋਂ ਬਾਅਦ ਸੰਗਤ ਨੇ ਤੇ ਸੇਵਾਦਾਰਾਂ ਵੱਲੋਂ ਉਹਨੂੰ ਕਿ ਪਕੜ ਲਿਆ ਗਿਆ ਤੇ ਪਕੜ ਕੇ ਉਹਦੀ ਕਟਵਾਰ ਕੀਤੀ ਵੀ ਗਈ ਹੈ ਉਹਨੂੰ ਪੁਲਿਸੇ ਵਾਲੇ ਕਰਦਾ ਜੋ ਸੇਵਾਦਾਰ ਜਸਵੀਰ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 15 115 ਤੋਂ 118 ਬੀਐਨਐਸ ਜਿਹੜਾ ਥਾਣਾ ਕਤਵਾਲੀ ਵਿਕੇ ਦਰਜ ਕਰ ਦਿੱਤਾ ਗਿਆ ਅਗਲੀ ਤਵਰੀਜ ਜਿਹੜੀ ਆ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਇਹ ਤੋਂ ਪੁੱਛਣ ਤੋਂ ਇਹ ਪਤਾ ਲੱਗਾ ਵੀ ਪਿੰਡ ਸ਼ਾਦੀਪੁਰ ਜਮਨਾ ਨਗਰ ਹਰਿਆਣੇ ਦਾ ਰਹਿਣ ਵਾਲਾ ਤੇ ਜਦੋਂ ਤੋਂ ਪੁੱਛੋ ਪਤਾ ਕੀਤਾ ਗਿਆ ਫੇ ਉਤੋਂ ਇਹ ਪਤਾ ਲੱਗਾ ਕਿ ਇਹ ਦੋ ਤਿੰਨ ਦਿਨ ਪਹਿਲਾਂ ਦਾ ਹੀ ਇਹ ਤੋਂ ਪਿੰਡ ਤੋਂ ਆਇਆ ਹੋਇਆ ਹੈ ਇੱਥੇ ਤੇ ਬਾਕੀ ਇਹਦੀ ਪੂਰੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੀ ਮਕਰਮਤਾ ਜੀ ਕਤਵਾਲੀ ਦੀ ਮਕਰਮੇ ਜੀ ਰੈਸ਼ਵੀਵਾ ਦਿੱਤੀ ਗਈ ਹੈ ਅੱਜ ਕਰੀਬ 1212 ਵਜੇ ਇੱਕ ਇਨਸੀਡੈਂਟ ਰਿਪੋਰਟ ਹੋਇਆ ਹੈ ਜੋ ਜੁਲਫਾਨਾ ਦਾ ਵਿਅਕਤੀ ਹੈ ਜਮਨानगर ਹਰਿਆਣੇ ਦਾ ਰਹਿਣ ਵਾਲਾ ਹੈ ਉਹ ਗੁਰੂ ਰਾਮ ਦਾਸਰਾ ਦੀ ਦੂਜੀ ਮੰਜ਼ਲ ਤੇ ਚੜ ਗਿਆ ਉਹਦੇ ਹੱਥ ਦੇ ਵਿੱਚ ਆਇਰਨ ਦੀ ਰੋਡ ਸੀ ਜਦੋਂ ਜਸਵੀਰ ਸਿੰਘ ਸੇਵਾਦਾਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਆਪਣੀ ਜਿਹੜੀ ਹੱਥ 'ਚ ਰੋਡ ਫੜੀ ਸੀਗੀ ਉਹਦੇ ਨਾਲ ਜਸਵੀਰ ਸਿੰਘ ਤੇ ਉੱਥੇ ਜਿਹੜਾ ਅਟੈਕ ਕਰ ਦਿੱਤਾ ਤੇ ਫਿਰ ਉੱਥੇ ਹੋਰ ਸੰਗਤ ਅਤੇ ਸੇਵਾਦਾਰ ਹੋਰ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵਿਹਮਲਾ ਕਰਕੇ ਉਹਨਾਂ ਦੇ ਮੁੱਢ ਸੱਟਾਂ ਵੀ ਲਾਈਆਂ ਨੇ ਜੇਤੂ ਬਾਦ ਸੰਗਤ ਨੇ ਤੇ ਸੇਵਾਦਾਰਾਂ ਵੱਲੋਂ ਉਹਨੂੰ ਕਿ ਪਕੜ ਲਿਆ ਗਿਆ ਤੇ ਪਕੜ ਕੇ ਉਹਦੀ ਕਟਵਾਰ ਕੀਤੀ ਵੀ ਗਈ ਹੈ ਉਹਨੂੰ ਪੁਲਸੇ ਵਾਲੇ ਕਰਦਾ ਜੋ ਸੇਵਾਦਾਰ ਜਸਵੀਰ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 15 115 ਤੋਂ 118 ਬੀਐਨ ਜਿਹੜਾ ਥਾਣਾ ਕਤਵਾਲੀ ਵਿਕੇ ਦਰਜ ਕਰ ਦਿੱਤਾ ਗਿਆ ਤੇ ਅਗਲੀ ਤਵਰੀ ਜਿਹੜੀ ਆ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਇਹ ਤੋਂ ਪੁੱਛਣ ਤੋਂ ਇਹ ਪਤਾ ਲੱਗਿਆ ਵੀ ਪਿੰਡ ਸ਼ਾਦੀਪੁਰ ਜਮਨਾਨਗਰ ਹਰਿਆਣੇ ਦਾ ਰਹਿਣ ਵਾਲਾ ਤੇ ਜਦੋਂ ਉਤੋਂ ਪਿੱਛੋਂ ਪਤਾ ਕੀਤਾ ਗਿਆ ਪੇ ਉਤੋਂ ਇਹ ਪਤਾ ਲੱਗਾ ਕਿ ਇਹ 2-3 ਦਿਨ ਪਹਿਲਾਂ ਦਾ ਹੀ ਇਹ ਤੋਂ ਪਿੰਡ ਤੋਂ ਆਇਆ ਹੋਇਆ ਹੈ ਇੱਥੇ ਤੇ ਬਾਕੀ ਇਹਦੀ ਪੂਰੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੀ ਮੁਕਰਮਤ ਅਧਿਕਾਰੀ ਕੋਤੋਂ ਬਾਦੀ ਦੀ ਮੁਕਰਮਤ ਜੀ ਰੈਸ਼ਵੀ ਬਾਦੀ ਦਿੱਤੀ ਗਈ ਹੈ ਅੱਜ ਕਰੀਬ 1212 ਵਜੇ ਇੱਕ ਇਸੀਡੈਂਟ ਰਿਪੋਰਟ ਹੋਇਆ ਹੈ ਜੋ ਜੁਲਫਾਨਾ ਦਾ ਵਿਅਕਤੀ ਹੈ ਜਮਨਾਨਗਰ ਹਰਿਆਣੇ ਦਾ ਰਹਿਣ ਵਾਲਾ ਹੈ ਉਹ ਗੁਰੂ ਰਾਮ ਦਾ ਸਰਾਂ ਦੀ ਦੂਜੀ ਮੰਜ਼ਲ ਤੇ ਛੜ ਗਿਆ ਉਦੇ ਹੱਥ ਦੇ ਵਿੱਚ ਆਰਿਆਂ ਦੀ ਰੋੜ ਸੀ ਜਦੋਂ ਜਸਵੀਰ ਸਿੰਘ ਸੇਵਾਦਾਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਆਪਣੇ ਜਿਹੜੀ ਹੱਥ 'ਚ ਰੋੜ ਫੜੀ ਸੀਗੀ ਉਹਦੇ ਨਾਲ ਜਸਵੀਰ ਸਿੰਘ ਇੱਥੇ ਜਾ ਅਟੈਕ ਕਰ ਦਿੱਤਾ ਤੇ ਫਿਰ ਉੱਥੇ ਹੋਰ ਸੰਗਤ ਦੇ ਸੇਵਾਦਾਰ ਹੋਰ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵੀ ਹਮਲਾ ਕਰਕੇ ਉਹਨਾਂ ਦੇ ਮੌਜੂਦ ਸੱਟਾਂ ਵੀ ਲਾਈਆਂ ਨੇ ਜਿਸ ਤੋਂ ਬਾਅਦ ਸੰਗਤ ਨੇ ਤੇ ਸੇਵਾਦਾਰਾਂ ਵੱਲੋਂ ਉਹਨੂੰ ਬਲਕੇ ਫੜ ਲਿਆ ਗਿਆ ਤੇ ਫੜ ਕੇ ਉਹਦੀ ਕਟਵਾਰ ਕੀਤੀ ਵੀ ਗਈ ਹੈ ਤੇ ਉਹਨੂੰ ਪੁਲਿਸੇ حوالے ਕਰਤਾ ਜੋ ਸੇਵਾਦਾਰ ਜਸਵੀਰ ਸਿੰਘ ਦੇ ਬਿਆਤੇ ਮਕਦਮਾ ਨੰਬਰ 15 115 ਤੋਂ 118 ਬੀਐਨਐਸ ਜਿਹੜਾ ਥਾਣਾ ਕਤਵਾਲੀ ਵਿਕੇ ਦਰਜ ਕਰ ਦਿੱਤਾ ਗਿਆ ਅਗਲੀ ਤਵਤੀ ਜਿਹੜੀ ਆ ਇਹ ਤੋਂ ਪੁੱਛਗਛ ਕੀਤੀ ਜਾਊਗੀ ਇਹ ਤੋਂ ਪੁੱਛਣ ਤੋਂ ਇਹ ਪਤਾ ਲੱਗਿਆ ਵੀ ਪਿੰਡ ਸ਼ਾਦੀਪੁਰ ਜਮਨਾ ਨਗਰ ਹਰਿਆਣਾ ਦਾ ਰਹਿਣ ਵਾਲਾ ਤੇ ਜਦੋਂ ਉਹ ਤੋਂ ਪੁੱਛੋ ਪਤਾ ਕੀਤਾ ਗਿਆ ਫੇ ਉਤੋਂ ਇਹ ਪਤਾ ਲੱਗਾ ਕਿ ਇਹ ਦੋ ਤਿੰਨ ਦਿਨ ਪਹਿਲਾਂ ਦਾ ਹੀ ਇਹ ਤੋਂ ਪੂਰੀ ਪੁੱਛਗਛ ਕੀਤੀ ਜਾਊਗੀ ਤੇ ਇਹਦੀ ਮਕਰਮਦਾਰੀ ਕਦਵਾ ਦੇ ਦੀ ਮਕਦਮੇ ਦੀ ਰੈਸ਼ਵੀਵਾ ਦਿੱਤੀ ਗਈ ਹੈ ਅੱਜ ਕਰੀਬ 1212 ਵਜੇ ਇੱਕ ਇਸੀਡੈਂਟ ਰਿਪੋਰਟ ਹੋਇਆ ਹੈ ਜੋ ਜੁਲਫਾਨਾਂ ਦਾ ਵਿਅਕਤੀ ਹੈ ਜਮਨानगर ਹਰਿਆਣੇ ਦਾ ਰਹਿਣ ਵਾਲਾ ਹੈ ਉਹ ਗੁਰੂ ਰਾਮ ਦਾ ਸਰਾਂ ਦੀ ਦੂਜੀ ਮੰਜ਼ਲ ਤੇ ਚੜ ਗਿਆ ਉਹਦੇ ਹੱਥ ਦੇ ਵਿੱਚ ਆਇਰਨ ਦੀ ਰੋਡ ਸੀ ਜਦੋਂ ਜਸਵੀਰ ਸਿੰਘ ਸੇਵਾਦਾਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਆਪਣੀ ਜਿਹੜੀ ਹੱਥ 'ਚ ਰੋਡ ਫੜੀ ਸੀਗੀ ਉਹਦੇ ਨਾਲ ਜਸਵੀਰ ਸਿੰਘ ਤੇ ਇੱਥੇ ਜਿਹੜਾ ਅਟੈਕ ਕਰ ਦਿੱਤਾ ਤੇ ਫਿਰ ਉੱਥੇ ਹੋਰ ਸੰਗਤ ਅਤੇ ਸੇਵਾਦਾਰ ਹੋਰ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵਿਹਮਲਾ ਕਰਕੇ ਤੇ ਉਹਨਾਂ ਦੇ ਮੌਜੂਦ ਸਟਾਫ ਵੀ ਲਾਇਆ ਨੇ ਜੇਤੂ ਬਾਅਦ ਸੰਗਤ ਨੇ ਤੇ ਸੇਵਾਦਾਰਾਂ ਵੱਲੋਂ ਉਹਨੂੰ ਕਿ ਪਕੜ ਲਿਆ ਗਿਆ ਤੇ ਪਕੜ ਕੇ ਉਹਦੀ ਕਟਵਾਰ ਕੀਤੀ ਵੀ ਗਈ ਹੈ ਤੇ ਉਹਨੂੰ ਪੁਲਸੇ ਵਾਲੇ ਕਰਦਾ ਜੋ ਸੇਵਾਦਾਰ ਜਸਵੀਰ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 15 115 ਤੋਂ 118 ਬੀਐਨਐਸ ਜਿਹੜਾ ਥਾਣਾ ਕਤਵਾਲੀ ਵਿਕੇ ਦਰਜ ਕਰ ਦਿੱਤਾ ਗਿਆ ਤੇ ਅਗਲੀ ਤਫਤੀਸ਼ ਜਿਹੜੀ ਆ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਇਹਨੂੰ ਪੁੱਛਣ ਤੋਂ ਇਹ ਪਤਾ ਲੱਗਿਆ ਵੀ ਪਿੰਡ ਸ਼ਾਦੀਪੁਰ ਜਮਣਾ ਨਗਰ ਹਰਿਆਣੇ ਦਾ ਰਹਿਣ ਵਾਲਾ ਤੇ ਜਦੋਂ ਉਤੋਂ ਪਿੱਛੋਂ ਪਤਾ ਕੀਤਾ ਗਿਆ ਪੇ ਉਤੋਂ ਇਹ ਪਤਾ ਲੱਗਾ ਕਿ ਇਹ 2-3 ਦਿਨ ਪਹਿਲਾਂ ਉਹਦਾ ਹੀ ਤੋਂ ਪਿੰਡ ਤੋਂ ਆਇਆ ਹੋਇਆ ਹੈ ਇੱਥੇ ਤੇ ਬਾਕੀ ਇਹਦੀ ਪੂਰੀ ਪੁਸ਼ਗੀਸ਼ ਕੀਤੀ ਜਾਊਗੀ ਤੇ ਇਹਦੀ ਮਕਰਮਤਾ ਦੀ ਕਤਵਾਦੀ ਦੀ ਮਕਰਮਤ ਜੀ ਰੈਸ਼ਵੀਵਾ ਦਿੱਤੀ ਗਈ ਹੈ ਅੱਜ ਕਰੀਬ 1200 12 ਵਜੇ ਇੱਕ ਇਨਸੀਡੈਂਟ ਰਿਪੋਰਟ ਹੋਇਆ ਹੈ ਜੋ ਜੁਲਫਾਨਾ ਦਾ ਵਿਅਕਤੀ ਹੈ ਜਮਣਾ ਨਗਰ ਹਰਿਆਣੇ ਦਾ ਰਹਿਣ ਵਾਲਾ ਹੈ ਉਹ ਗੁਰੂ ਰਾਮ ਦਾ ਸਰਾਂ ਦੀ ਦੂਜੀ ਮੰਜ਼ਲ ਤੇ ਚੜ ਗਿਆ ਉਦੇ ਹੱਥ ਦੇ ਵਿੱਚ ਆਰਿਆਂ ਦੀ ਰੋੜ ਸੀ ਜਦੋਂ ਜਸਵੀਰ ਸਿੰਘ ਸੇਵਾਦਾਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਆਪਣੇ ਜਿਹੜੀ ਹੱਥ 'ਚ ਰੋੜ ਫੜੀ ਸੀਗੀ ਉਹਦੇ ਨਾਲ ਜਸਵੀਰ ਸਿੰਘ ਤੇ ਉੱਥੇ ਜਿਹੜਾ ਅਟੈਕ ਕਰ ਦਿੱਤਾ ਤੇ ਫਿਰ ਉੱਥੇ ਹੋਰ ਸੰਗਤ ਅਤੇ ਸੇਵਾਦਾਰ ਹੋਰ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵਿਹਮਲਾ ਕਰਕੇ ਤੇ ਉਹਨਾਂ ਦੇ ਮੁੱਢ ਸੱਟਾਂ ਵੀ ਲਾਈਆਂ ਨੇ ਜੇਤੂ ਬਾਅਦ ਸੰਗਤ ਨੇ ਤੇ ਸੇਵਾਦਾਰਾਂ ਵੱਲੋਂ ਉਹਨੂੰ ਕਿ ਪਕੜ ਲਿਆ ਗਿਆ ਤੇ ਪਕੜ ਕੇ ਉਹਦੀ ਕੁੱਟਮਾਰ ਕੀਤੀ ਵੀ ਗਈ ਹੈ ਤੇ ਉਹਨੂੰ ਪੁਲਸੇ ਵਾਲੇ ਕਰਦਾ ਜੋ ਸੇਵਾ ਦਾ ਜਸਵੀਰ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 15 115 2 118 ਬੀ ਐਨ ਐ ਜਿਹੜਾ ਥਾਣਾ ਕਤਵਾਲੀ ਵગેਰੇ ਦਰਜ ਕਰ ਦਿੱਤਾ ਗਿਆ ਤੇ ਅਗਲੀ ਤਫਤੀਸ਼ ਜਿਹੜੀ ਆ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਇਹ ਤੋਂ ਪੁੱਛਣ ਤੋਂ ਇਹ ਪਤਾ ਲੱਗਿਆ ਵੀ ਇਹ ਪਿੰਡ ਸ਼ਾਦੀਪੁਰ ਜਮਨਾ ਨਗਰ ਹਰਿਆਣੇ ਦਾ ਰਹਿਣ ਵਾਲਾ ਤੇ ਜਦੋਂ ਤੋਂ ਪੁੱਛੋ ਪਤਾ ਕੀਤਾ ਗਿਆ ਪੇ ਉਤੋਂ ਇਹ ਪਤਾ ਲੱਗਾ ਕਿ ਇਹ ਦੋ ਤਿੰਨ ਦਿਨ ਪਹਿਲਾਂ ਦਾ ਹੀ ਇਹ ਤੋਂ ਪਿੰਡ ਤੋਂ ਆਇਆ ਹੋਇਆ ਇੱਥੇ ਤੇ ਬਾਕੀ ਇਹਦੀ ਪੂਰੀ ਪੁੱਛਗਿੱਛ ਕੀਤੀ ਜਾਊਗੀ ਤੇ ਇਹ ਮਕਮਲਤਾ ਦੀ ਕੋਤਵਾ ਦੀ ਮਕਮਲ ਵਿੱਚ ਰੈਸ਼ਵੀਵਾ ਦਿੱਤੀ ਗਈ ਹੈ। ਅੱਜ ਕਰੀਬ 1212 ਵਜੇ ਇੱਕ ਇਸੀਟਾ ਰਿਪੋਰਟ ਹੋਇਆ ਹੈ ਜੋ ਜੁਲਫਾਨਾ ਦਾ ਵਿਅਕਤੀ ਹੈ ਜਮਣਾ ਨਗਰ ਹਰਿਆਣੇ ਦਾ ਰਹਿਣ ਵਾਲਾ ਹੈ ਉਹ ਗੁਰੂ ਰਾਮ ਦਾ ਸਰਾਂ ਦੀ ਦੂਜੀ ਮੰਜ਼ਲ ਤੇ ਚੜ ਗਿਆ। ਉਹਦੇ ਹੱਥ ਦੇ ਵਿੱਚ ਆਰਿਆਂ ਦੀ ਰੋਡ ਸੀ। ਜਦੋਂ ਜਸਵੀਰ ਸਿੰਘ ਸੇਵਾਦਾਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਆਪਣੇ ਜਿਹੜੀ ਹੱਥ 'ਚ ਰੋਡ ਫੜੀ ਸੀਗੀ ਉਹਦੇ ਨਾਲ ਜਸਵੀਰ ਸਿੰਘ ਤੇ ਉੱਤੇ ਜਾ ਅਟੈਕ ਕਰ ਦਿੱਤਾ। ਤੇ ਫਿਰ ਉਥੇ ਹੋਰ ਸੰਗਤ ਅਤੇ ਸੇਵਾਦਾਰ ਹੋਰ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵਿਹਮਲਾ ਕਰਕੇ ਤੇ ਉਹਨਾਂ ਦੇ ਮੂੰਹ ਵਿੱਚ ਸੱਟਾਂ ਵੀ ਲਾਈਆਂ ਨੇ ਜਿਸ ਤੋਂ ਬਾਅਦ ਸੰਗਤ ਨੇ ਤੇ ਸੇਵਾਦਾਰਾਂ ਵੱਲੋਂ ਉਹਨੂੰ ਕਿ ਪਕੜ ਲਿਆ ਗਿਆ ਤੇ ਪਕੜ ਕੇ ਉਹਦੀ ਕਟਵਾਰ ਕੀਤੀ ਵੀ ਗਈ ਹੈ ਉਹਨੂੰ ਪੁਲਿਸੇ ਵਾਲੇ ਕਰਦਾ ਜੋ ਸੇਵਾਦਾਰ ਜਸਵੀਰ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 15 115 ਤੋਂ 118 ਪੀਐਨ ਜਿਹੜਾ ਥਾਣਾ ਕਤਵਾਲੀ ਵਿਖੇ ਦਰਜ ਕਰ ਦਿੱਤਾ ਗਿਆ ਹੈ ਕਿਦੋਂ ਪੁੱਛਿਆ ਤਾਂ ਇਹ ਪਤਾ ਲੱਗਿਆ ਵੀ ਇਹ ਪਿੰਡ ਸ਼ਾਦੀਪੁਰ ਜਮਨਾ ਨਗਰ ਹਰਿਆਣਾ ਦਾ ਰਹਿਣ ਵਾਲਾ ਤੇ ਜਦੋਂ ਉਹ ਤੋਂ ਪੁੱਛੋ ਪਤਾ ਕੀਤਾ ਗਿਆ ਫੇ ਉਤੋਂ ਇਹ ਪਤਾ ਲੱਗਾ ਕਿ ਇਹ 2-3 ਦਿਨ ਪਹਿਲੋਂ ਦਾ ਹੀ ਇਹ ਤੋਂ ਪਿੰਡ ਤੋਂ ਆਇਆ ਹੋਇਆ ਹੈ ਇੱਥੇ ਤੇ ਬਾਕੀ ਇਹਦੀ ਪੂਰੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੀ ਮੁਕਰਮਤਾਰੀਤਾ ਬਾਰੇ ਦੀ ਮੁਕੰਮਲ ਰਿਸ਼ਵੀਵਾ ਦਿੱਤੀ ਗਈ ਹੈ ਅੱਜ ਕਰੀਬ 1200 12 ਵਜੇ ਇੱਕ ਇਸੀਡੈਂਟ ਰਿਪੋਰਟ ਹੋਇਆ ਹੈ ਜੋ ਜੁਲਫਾਨਾ ਦਾ ਵਿਅਕਤੀ ਹੈ ਜਮਨਾ ਨਗਰ ਹਰਿਆਣਾ ਦਾ ਰਹਿਣ ਵਾਲਾ ਹੈ ਉਹ ਉਹ ਗੁਰੂ ਰਾਮ ਦਾ ਸਰਾਂ ਦੀ ਦੂਜੀ ਮੰਜ਼ਲ ਤੇ ਚੜ ਗਿਆ ਉਹਦੇ ਹੱਥ ਦੇ ਵਿੱਚ ਆਰਿਆਂ ਦੀ ਰੋਡ ਸੀ ਜਦੋਂ ਜਸਵੀਰ ਸਿੰਘ ਸੇਵਾ ਕਰਦੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਆਪਣੀ ਜਿਹੜੀ ਹੱਥ 'ਚ ਰੋਡ ਫੜੀ ਸੀਗੀ ਉਹਦੇ ਨਾਲ ਜਸਵੀਰ ਸਿੰਘ ਤੇ ਉੱਥੇ ਜਿਹੜਾ ਅਟੈਕ ਕਰ ਦਿੱਤਾ ਤੇ ਫਿਰ ਉੱਥੇ ਹੋਰ ਸੰਗਤ ਅਤੇ ਸੇਵਾਦਾਰ ਹੋਰ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵੀ ਹਮਲਾ ਕਰਕੇ ਤੇ ਉਹਨਾਂ ਦੇ ਮੌਜੂਦ ਸੱਟਾ ਵੀ ਲਾਇਆ ਨੇ ਜੇਤੂ ਬਾਅਦ ਸੰਗਤ ਨੇ ਤੇ ਸੇਵਾਦਾਰਾਂ ਵੱਲੋਂ ਉਹਨੂੰ ਲੱਕੇ ਪਕੜ ਲਿਆ ਗਿਆ ਤੇ پکڑ ਕੇ ਉਹਦੀ ਕਟਵਾਰ ਕੀਤੀ ਵੀ ਗਈ ਹੈ ਤੇ ਉਹਨੂੰ ਪੁਲਸੇ ਵਾਲੇ ਕਰਦਾ ਜੋ ਸੇਵਾ ਦਾ ਜਸਵੀਰ ਸਿੰਘ ਦੇ ਬਿਆ ਤੇ ਮਕਦਮਾ ਨੰਬਰ 15 115 ਤੋਂ 118 ਬੀਐਨਐਸ ਜਿਹੜਾ ਥਾਣਾ ਕਤਵਾਲੀ ਉਹਦੇ ਦਰਜ ਕਰ ਦਿੱਤਾ ਗਿਆ ਤੇ ਅਗਲੀ ਤਫਤੀਸ਼ ਜਿਹੜੀ ਆ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਇਹਨੂੰ ਪੁੱਛਣ ਤੋਂ ਇਹ ਪਤਾ ਲੱਗਿਆ ਵੀ ਪਿੰਡ ਸ਼ਾਦੀਪੁਰ ਜਮਨਾ ਨਗਰ ਹਰਿਆਣਾ ਦਾ ਰਹਿਣ ਵਾਲਾ ਤੇ ਜਦੋਂ ਉਹ ਤੋਂ ਪੁੱਛੋ ਪਤਾ ਕੀਤਾ ਗਿਆ ਫੇ ਉਤੋਂ ਇਹ ਪਤਾ ਲੱਗਾ ਕਿ ਇਹ ਦੋ ਤਿੰਨ ਦਿਨ ਪਹਿਲਾਂ ਉਹਦਾ ਹੀ ਇਹ ਤੋਂ ਪਿੰਡ ਤੋਂ ਆਇਆ ਹੋਇਆ ਇੱਥੇ ਤੇ ਬਾਕੀ ਇਹਦੀ ਪੂਰੀ ਪੁਸ਼ਕਿਸ਼ ਕੀਤੀ ਜਾਊਗੀ ਤੇ ਇਹਦੀ ਮੁਕਰਮਤਾ ਦੀ ਕੋਤਵਾ ਦੀ ਮੁਕਾਬਲੇ ਦੀ ਰੈਸ਼ਵੀਵਾ ਦਿੱਤੀ ਗਈ ਹੈ ਅੱਜ ਕਰੀਬ 1212 ਵਜੇ ਇੱਕ ਇਨਸਟੈਂਟ ਰਿਪੋਰਟ ਹੋਇਆ ਹੈ ਜੋ ਜਲਫਾਨਾ ਦਾ ਵਿਅਕਤੀ ਹੈ ਜਮਨानगर ਹਰਿਆਣੇ ਦਾ ਰਹਿਣ ਵਾਲਾ ਹੈ ਉਹ ਗੁਰੂ ਰਾਮ ਦਾ ਸਰਾਂ ਦੀ ਦੂਜੀ ਮੰਜ਼ਲ ਤੇ ਚੜ ਗਿਆ ਉਹਦੇ ਹੱਥ ਦੇ ਵਿੱਚ ਆਰਿਆਂ ਦੀ ਰੋਡ ਸੀ ਜਦੋਂ ਜਸਪੀਤ ਸਿੰਘ ਸੇਵਾਦਾਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਨੇ ਆਪਣੀ ਜਿਹੜੀ ਹੱਥ 'ਚ ਰੋੜ ਫੜੀ ਸੀਗੀ ਉਹਦੇ ਨਾਲ ਜਸਵੀਰ ਸਿੰਘ ਦੇ ਉੱਥੇ ਜਿਹੜਾ ਅਟੈਕ ਕਰ ਦਿੱਤਾ ਤੇ ਫਿਰ ਉੱਥੇ ਹੋਰ ਸੰਗਤਨ ਤੇ ਸੇਵਾਦਾਰ ਹੋਰ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵਿਹਮਲਾ ਕਰਕੇ ਤੇ ਉਹਨਾਂ ਦੇ ਮੌਜੂਦ ਸੱਟਾ ਵੀ ਲਾਈਆਂ ਨੇ ਜੇਤੂ ਬਾਅਦ ਸੰਗਤਨ ਨੇ ਤੇ ਸੇਵਾਦਾਰਾਂ ਨਾਲ ਉਹਨੂੰ ਉਹਨੇ ਪਕੜ ਲਿਆ ਗਿਆ ਤੇ ਪਕੜ ਕੇ ਉਹਦੀ ਕਟਵਾਰ ਕੀਤੀ ਵੀ ਗਈ ਹੈ ਤੇ ਉਹਨੂੰ ਪੁਲਿਸੇ ਵਾਲੇ ਕਰਦਾ ਜੋ ਸੇਵਾਦਾਰ ਜਸਵੀਰ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 15 115 ਤੋਂ 118 ਬੀਐਨ ਅ ਜਿਹੜਾ थाना ਕਤਵਾਲੀ ਵગેਰ ਦਰਜ ਕਰ ਦਿੱਤਾ ਗਿਆ ਤੇ ਅਗਲੀ ਤਫਤੀਸ਼ ਜਿਹੜੀ ਆ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਇਹਨੂੰ ਪੁੱਛਣ ਤੋਂ ਇਹ ਪਤਾ ਲੱਗਿਆ ਵੀ ਇਹ ਪਿੰਡ ਸ਼ਾਦੀਪੁਰ ਜਮਨਾ ਨਗਰ ਹਰਿਆਣਾ ਦਾ ਰਹਿਣ ਵਾਲਾ ਤੇ ਜਦੋਂ ਤੋਂ ਪੁੱਛੋ ਪਤਾ ਕੀਤਾ ਗਿਆ ਵੀ ਉਤੋਂ ਇਹ ਪਤਾ ਲੱਗਾ ਕਿ ਇਹ ਦੋ ਤਿੰਨ ਦਿਨ ਪਹਿਲਾਂ ਦਾ ਹੀ ਇਹ ਤੋਂ ਪਿੰਡ ਤੋਂ ਆਇਆ ਹੋਇਆ ਇੱਥੇ ਤੇ ਬਾਕੀ ਇਹਦੀ ਪੂਰੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੀ ਮੁਕਰਮਤ ਅਧਿਕਾਰੀ ਕੋਤਵਾਲੀ ਦੀ ਮੁਕਦਮੇ ਵਿੱਚ ਰੈਸ਼ੀ ਵੀ ਵਾ ਦਿੱਤੀ ਗਈ ਹੈ ਅੱਜ ਕਰੀਬ 1212 ਵਜੇ ਇੱਕ ਇਨਸਟੈਂਟ ਰਿਪੋਰਟ ਹੋਇਆ ਹੈ ਜੋ ਜੁਲਫਾਨਾ ਦਾ ਵਿਅਕਤੀ ਹੈ ਜਮਨानगर ਹਰਿਆਣੇ ਦਾ ਰਹਿਣ ਵਾਲਾ ਹੈ ਉਹ ਗੁਰੂ ਰਾਮ ਦਾ ਸਰਾਂ ਦੀ ਦੂਜੀ ਮੰਜ਼ਲ ਤੇ ਛੜ ਗਿਆ ਉਹਦੇ ਹੱਥ ਦੇ ਵਿੱਚ ਆਰਿਆਂ ਦੀ ਰੋਡ ਸੀ ਜਦੋਂ ਜਸਪੀਰ ਸਿੰਘ ਸੇਵਾਦਾਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਆਪਣੀ ਜਿਹੜੀ ਹੱਥ 'ਚ ਰੋਡ ਫੜੀ ਸੀਗੀ ਉਹਦੇ ਨਾਲ ਜਸਪੀਰ ਸਿੰਘ ਤੇ ਉੱਥੇ ਜਾ ਅਟੈਕ ਕਰ ਦਿੱਤਾ ਤੇ ਫਿਰ ਉੱਥੇ ਹੋਰ ਸੰਗਤ ਅਤੇ ਸੇਵਾਦਾਰ ਹੋਰ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵਿਹਮਲਾ ਕਰਕੇ ਤੇ ਉਹਨਾਂ ਦੇ ਮੂੰਹ 'ਚ ਸੱਟਾਂ ਵੀ ਲਾਈਆਂ ਨੇ ਜੇਤੂ ਬਾਦ ਸੰਗਤ ਨੇ ਤੇ ਸੇਵਾਦਾਰਾਂ ਵੱਲੋਂ ਉਹਨੂੰ ਕਰਕੇ ਫੜ ਲਿਆ ਗਿਆ ਤੇ ਫੜ ਕੇ ਉਹਦੀ ਕਟਵਾਰ ਕੀਤੀ ਵੀ ਗਈ ਹੈ ਤੇ ਉਹਨੂੰ ਕੁੱਸੇ ਵਾਲੇ ਕਰਤਾ ਜੋ ਸੇਵਾਦਾਰ ਜਸਵੀਰ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 15 115 ਤੋਂ 118 ਬੀਐਨਐਸ ਜਿਹੜਾ ਥਾਣਾ ਕਤਵਾਲੀ ਵਿਖੇ ਦਰਜ ਕਰ ਦਿੱਤਾ ਗਿਆ ਤੇ ਅਗਲੀ ਤਵਰੀ ਜਿਹੜੀ ਆ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਇਹਨੂੰ ਪੁੱਛਣ ਤੋਂ ਇਹ ਪਤਾ ਲੱਗਿਆ ਵੀ ਪਿੰਡ ਸ਼ਾਦੀਪੁਰ ਜਵਣਾ ਨਗਰ ਹਰਿਆਣੇ ਦਾ ਰਹਿਣ ਵਾਲਾ ਤੇ ਜਦੋਂ ਉਤੋਂ ਪਿੱਛੋਂ ਪਤਾ ਕੀਤਾ ਗਿਆ ਪੇ ਉਤੋਂ ਇਹ ਪਤਾ ਲੱਗਾ ਕਿ ਇਹ ਦੋ ਤਿੰਨ ਦਿਨ ਪਹਿਲਾਂ ਦਾ ਹੀ ਇਹ ਤੋਂ ਪਿੰਡ ਤੋਂ ਆਇਆ ਹੋਇਆ ਹੈ ਇੱਥੇ ਤੇ ਬਾਕੀ ਇਹਦੀ ਪੂਰੀ ਪੁਸ਼ਗੀਸ਼ ਕੀਤੀ ਜਾਊਗੀ ਤੇ ਇਹਦੀ ਮੁਕਰਮਾਦ ਜੀ ਕੋ ਦਵਾ ਦੇ ਦੀ ਮੁਕਰਮਾ ਦੇ ਜੀ ਰੈਸ਼ਵੀਵਾ ਦਿੱਤੀ ਗਈ ਹੈ ਅੱਜ ਕਰੀਬ 1200 12 ਵਜੇ ਇੱਕ ਇਸੀਡੈਂਟ ਰਿਪੋਰਟ ਹੋਇਆ ਹੈ ਜੋ ਜੁਲਫਾਨਾ ਦਾ ਵਿਅਕਤੀ ਹੈ ਜਵਣਾ ਨਗਰ ਹਰਿਆਣੇ ਦਾ ਰਹਿਣ ਵਾਲਾ ਹੈ ਉਹ ਗੁਰੂ ਰਾਮ ਦਾ ਸਰਾਂ ਦੀ ਦੂਜੀ ਮੰਜ਼ਲ ਤੇ ਚੜ ਗਿਆ ਉਦੇ ਹੱਥ ਦੇ ਵਿੱਚ ਆਰਿਆਂ ਦੀ ਰੋੜ ਸੀ ਜਦੋਂ ਜਸਵੀਰ ਸਿੰਘ ਸੇਵਾਦਾਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਆਪਣੇ ਜਿਹੜੀ ਹੱਥ 'ਚ ਰੋੜ ਫੜੀ ਸੀਗੀ ਉਹਦੇ ਨਾਲ ਜਸਵੀਰ ਸਿੰਘ ਇੱਥੇ ਜਾ ਅਟੈਕ ਕਰ ਦਿੱਤਾ ਤੇ ਫਿਰ ਉੱਥੇ ਹੋਰ ਸੰਗਤ ਅਤੇ ਸੇਵਾਦਾਰ ਹੋਰ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵਿਹਮਲਾ ਕਰਕੇ ਤੇ ਉਹਨਾਂ ਦੇ ਮੌਜੂਦ ਸੱਟਾਂ ਵੀ ਲਾਈਆਂ ਨੇ ਜੇਤੂ ਬਾਅਦ ਸੰਗਤ ਨੇ ਤੇ ਸੇਵਾਦਾਰਾਂ ਵੱਲੋਂ ਉਹਨੂੰ ਬਲਕੇ ਪਕੜ ਲਿਆ ਗਿਆ ਤੇ ਪਕੜ ਕੇ ਉਹਦੀ ਕਟਵਾਰ ਕੀਤੀ ਵੀ ਗਈ ਹੈ ਤੇ ਉਹਨੂੰ ਪੁਲਿਸ ਵਾਲੇ ਕਰਦਾ ਜੋ ਸੇਵਾਦਾਰ ਜਸਵੀਰ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 15 115 ਤੋਂ 118 ਬੀਨਸ ਜਿਹੜਾ ਥਾਣਾ ਕਤਵਾਲੀ ਵਿਕੇ ਦਰਜ ਕਰ ਦਿੱਤਾ ਗਿਆ ਅਗਲੀ ਤਕਰੀਰ ਜਿਹੜੀ ਆ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਇਹਨੂੰ ਪੁੱਛਣ ਤੋਂ ਇਹ ਪਤਾ ਲੱਗਿਆ ਵੀ ਇਹ ਪਿੰਡ ਸ਼ਾਦੀਪੁਰ ਜਮਨਾ ਨਗਰ ਹਰਿਆਣਾ ਦਾ ਰਹਿਣ ਵਾਲਾ ਤੇ ਜਦੋਂ ਉਹ ਤੋਂ ਪੁੱਛੋ ਪਤਾ ਕੀਤਾ ਗਿਆ ਪੇ ਉਤੋਂ ਇਹ ਪਤਾ ਲੱਗਾ ਕਿ ਇਹ ਦੋ ਤਿੰਨ ਦਿਨ ਪਹਿਲਾਂ ਦਾ ਹੀ ਇਹ ਤੋਂ ਪਿੰਡ ਤੋਂ ਆਇਆ ਹੋਇਆ ਹੈ ਇੱਥੇ ਤੇ ਬਾਕੀ ਇਹਦੀ ਪੂਰੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੀ ਮੁਕੱਰਮਾਦਾਰੀ ਕੋਤਵਾ ਦੀਦੀ ਮੁਕੱਰਮੇ ਦੀ ਰੈਸ਼ਵੀਵਾ ਦਿੱਤੀ ਗਈ ਹੈ ਅੱਜ ਕਰੀਬ 1212 ਵਜੇ ਇੱਕ ਇਸਟਾਟ ਰਿਪੋਰਟ ਹੋਇਆ ਹੈ ਜੋ ਜਲਫਾਨਾ ਦਾ ਵਿਅਕਤੀ ਹੈ ਜਮਨਾਗਰ ਹਰਿਆਣੇ ਦਾ ਰਹਿਣ ਵਾਲਾ ਹੈ ਉਹ ਗੁਰੂ ਰਾਮ ਦਾ ਸਰਾਂ ਦੀ ਦੂਜੀ ਮੰਜ਼ਲ ਤੇ ਚੜ ਗਿਆ ਉਹਦੇ ਹੱਥ ਦੇ ਵਿੱਚ ਆਰਿਆਂ ਦੀ ਰੋਡ ਸੀ ਜਦੋਂ ਜਸਪੀਰ ਸਿੰਘ ਸੇਵਾਦਾਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਆਪਣੇ ਜਿਹੜੀ ਹੱਥ 'ਚ ਰੋਡ ਫੜੀ ਸੀਗੀ ਉਹਦੇ ਨਾਲ ਜਸਪੀਰ ਸਿੰਘ ਤੇ ਉੱਥੇ ਜਿਹੜਾ ਅਟੈਕ ਕਰ ਦਿੱਤਾ ਤੇ ਫਿਰ ਉੱਥੇ ਹੋਰ ਸੰਗਤ ਅਤੇ ਸੇਵਾਦਾਰ ਹੋਰ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵਿਆਮਲਾ ਕਰਕੇ ਤੇ ਉਹਨਾਂ ਦੇ ਮੌਜੂਦ ਸਟਾਫ ਵੀ ਲਾਇਆ ਨੇ ਜੇਤੂ ਬਾਦ ਸੰਗਤ ਨੇ ਤੇ ਸੇਵਾਦਾਰਾਂ ਨਾਲ ਉਹਨੂੰ ਲੱਕੇ ਪਕੜ ਲਿਆ ਗਿਆ ਤੇ ਪਕੜ ਕੇ ਉਹਦੀ ਕਟਵਾਰ ਕੀਤੀ ਵੀ ਗਈ ਹੈ ਤੇ ਉਹਨੂੰ ਪੁਲਸੇ ਵਾਲੇ ਕਰਦਾ ਜੋ ਸੇਵਾਦਾਰ ਜਸਵੀਰ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 15 115 ਤੋਂ 118 ਬੀਐਨਐਸ ਜਿਹੜਾ ਥਾਣਾ ਕਤਵਾਲੀ ਵਿਕੇ ਦਰਜ ਕਰ ਦਿੱਤਾ ਗਿਆ ਤੇ ਅਗਲੀ ਤੋਤੀ ਜਿਹੜੀ ਆ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਇਹ ਨੂੰ ਪੁੱਛਣ ਤੋਂ ਇਹ ਪਤਾ ਲੱਗਿਆ ਵੀ ਇਹ ਪਿੰਡ ਸ਼ਾਦੀਪੁਰ ਜਮਨਾ ਨਗਰ ਹਰਿਆਣਾ ਦਾ ਰਹਿਣ ਵਾਲਾ ਤੇ ਜਦੋਂ ਉਹ ਤੋਂ